ਮੈਂ ਤੜਕਾ ਫੜਕਾ ਵੀ ਆਪ ਲਾਉਂਦਾ, ਮੈਂ ਜਾਣਦਾ ਸਭ ਕੁਛ ਹੈ।
ਸਾਰਾ ਹੈ।
ਹਾਂ, ਆਂਡਾ ਵੀ ਜਾਣਦਾ ਮੈਂ ਫਰਾਈ ਕਰਨ, ਵੀ ਖਾਂਦਾ।
ਆਂਡਾ ਫਰਾਈ ਕਰ ਦਿੰਦੇ ਨੇ। ਮੀਟ ਵੀ ਖਾਂਦੇ ਹੋ?
ਹਾਂ, ਹੱਡੀਆਂ ਉਹ ਕੁੱਤਿਆਂ ਨੂੰ ਪਾ ਦਿੰਦਾ।
ਹੱਡੀਆਂ ਚੱਕ ਦਿੰਦੇ ਹੋ ਕੰਮ ਹੈ।
ਦਾਰੂ ਨਹੀਂ ਮੈਂ ਪੀਂਦਾ। ਹਾਂ, ਤਾਂ ਉਹ ਡਾਕਟਰ ਨੇ ਕਿਹਾ
ਇਹ ਪੀਤੇ
ਬਾਪੂ ਜੀ, ਕਿਵੇਂ ਸੱਥ 'ਚ ਜੀ ਜੂ ਲੱਗ ਜਾਂਦਾ ਤੁਹਾਡਾ?
ਹੈ।
ਜੀ ਲੱਗ ਜਾਂਦਾ ਮੈਂ ਕਿਹਾ ਸੱਥ ਦੇ ਵਿੱਚ?
ਹਾਂ, ਲੱਗਦਾ ਜੀ ਤਾਂ ਪੂਰਾ ਲੱਗਦਾ, ਸਾਡੀ ਕਮੇਟੀ ਇੱਥੇ ਪੂਰੀ ਲੱਗਦੀ ਹੈ।
ਅੱਛਾ।
ਅਸੀਂ ਗੱਲਾਂ ਬਾਤਾਂ ਮੁੜੇ ਕਰਕੇ ਆਪਣੇ ਆਪਣੇ ਘਰ ਜਾ ਪੈਂਦੇ ਹਾਂ।
ਅੱਛਾ ਅੱਛਾ।
ਹਾਂ,
ਨੀ ਕੀ ਵਿਸ਼ਾ ਕਿਹੜਾ ਚੱਲਦਾ ਹੁੰਦਾ ਖਾਸ ਗੱਲਬਾਤ ਦਾ?
ਵਿਸ਼ਾ ਬਾਸਾ ਆਪਣੀ ਘਰ ਦੀਆਂ ਕਬੀਲਦਾਰੀ ਦੀਆਂ ਗੱਲਾਂ ਕਰਦੇ ਹਾਂ, ਹੋਰ ਕੀ ਕਰਨਾ ਆਪਾਂ ਨੇ।
ਅੱਛਾ, ਨਹੀਂ ਬਾਪੂ ਜੀ, ਜਿਵੇਂ ਘਰੇ ਫਿਰ ਜਾਂਦੇ ਹੋ, ਰੋਟੀ ਰੂਟੀ ਮਿਲ ਜਾਂਦੀ ਆ?
ਰੋਟੀ ਆਪਾਂ ਨੂੰ ਫਸਟ ਕਲਾਸ ਮਿਲਦੀ ਹੈ।
ਹਾਂ।
ਮੈਂ ਤੜਕਾ ਫੜਕਾ ਵੀ ਆਪ ਲਾਉਂਦਾ,
ਲੈ।
ਸਮਝੇ ਗੱਲ?
ਹਾਂ।
ਸਭ ਕੁਛ ਮੈਂ ਆਪ ਜਾਣਦਾ। ਮੈਂ 10 ਸਾਲ ਲੰਗਰ ਵੀ ਬਣਾਇਆ।
ਅੱਛਾ,
ਮੇਰੀ ਮਾਤਾ ਗੁਜ਼ਰ ਗਈ ਸੀ, ਫਿਰ ਮੈਂ ਪਕਾਉਂਦਾ ਰਿਹਾ, ਆਪ ਬਣਾਉਂਦਾ ਰਿਹਾ ਮੈਂ 10 ਸਾਲ।
ਆਪ ਬਣਾਉਂਦੇ ਰਹੇ ਹੋ ਤੁਸੀਂ? ਅੱਛਾ।
ਨਾ ਹੁਣ ਤਾਂ ਮੇਰੀ ਨੂੰਹ ਆਈ ਵੀ ਆ, ਹੁਣ ਤਾਂ ਉਹ ਪਕਾਉਂਦੀ ਹੈ।
ਹੁਣ ਤਾਂ ਹੁਣ ਨਹੀਂ ਬਦਨਾਮ ਕਰਨਾ, ਹੁਣ ਨੋ ਆ ਗਈ।
ਮੈਂ ਜਾਣਦਾ ਸਭ ਕੁਛ ਹੈ।
ਹੈ।
ਹਾਂ, ਜੋ ਮਰਜ਼ੀ ਮੇਰੇ ਤੇ ਕਰਾ ਲਓ।
ਪਕਾਉਣੀ ਆਉਂਦੀ। ਅੱਛਾ ਅੱਛਾ।
ਆਂਡਾ ਵੀ ਜਾਣਦਾ ਮੈਂ ਫਰਾਈ ਕਰਨ,
ਆਂਡਾ ਫਰਾਈ ਕਰ ਦਿੰਦੇ ਨੇ ਅਗਲੇ।
ਉਹ ਵੀ ਖਾਂਦਾ ਰੋਜ਼ ਇੱਕ।
ਖਾਂਦੇ ਹੋ ਸਵੇਰੇ ਆਂਡਾ?
ਹਾਂ, ਮੀਟ ਵੀ ਖਾਂਦਾ।
ਅੱਛਾ ਅੱਛਾ। ਮੀਟ ਵੀ ਖਾਂਦੇ ਹੋ?
ਹਾਂ, ਹੱਡੀਆਂ ਉਹ ਕੁੱਤਿਆਂ ਨੂੰ ਪਾ ਦਿੰਦਾ।
ਹੱਡੀਆਂ ਚੱਕ ਦਿੰਦੇ ਹੋ ਕੰਮ ਹੈ। ਸਹੀ ਗੱਲ ਹੈ। ਮੈਂ ਕਿਹਾ ਬਾਪੂ ਜੀ, ਗੋਡਾ ਕਿਵੇਂ ਖੜਾਇਆ ਤੁਸੀਂ?
ਗੋਡਾ, ਇਹ ਗੋਡਾ ਮੇਰਾ ਟੁੱਟ ਗਿਆ ਤਾਂ ਆਪਰੇਸ਼ਨ ਕਰਾਇਆ।
ਹਾਂ। ਅੱਛਾ ਅੱਛਾ।
ਫਿਰ ਹੁਣ ਆਪਰੇਸ਼ਨ ਕਰਕੇ ਤੇ ਪਲੇਟ ਪਈ ਵੀ ਹੈ ਇੱਥੇ, ਇੱਥੋਂ ਆਪਰੇਸ਼ਨ ਹੈ।
ਅੱਛਾ ਅੱਛਾ। ਕਿਵੇਂ ਕੀ ਡਿੱਗ ਗਏ ਸੀ? ਕਿਵੇਂ ਸੱਟ ਵੱਜੀ ਸੀ? ਸੱਟ ਵੱਜੀ ਸੀ ਕੋਈ?
ਸੱਟ ਘਰੇ ਰੇਹੜੀ 'ਚ ਪੈਰ ਫਸ ਕੇ ਟੁੱਟ ਗਿਆ ਤਾ, ਡਿੱਗ ਗਿਆ ਤਾ।
ਅੱਛਾ ਅੱਛਾ ਅੱਛਾ।
ਦਾਰੂ ਪੀਤੀ ਵੀ, ਸੱਚੀ ਦਾ ਕਿਹੜਾ ਸਾਹਿਬ, ਦਾਰੂ ਪੀਤੀ ਵੀ ਸੀ।
ਦਾਰੂ ਨਹੀਂ ਪੀਤੀ ਵੀ,
ਆਹ ਦੇਖੋ, ਹੁਣ ਅਸਲ ਗੱਲ ਤਾਂ ਅਸਲ
ਸੱਚੀ ਗੱਲ ਉੱਠ ਵੀ ਪੀਤੀ ਵੀ ਜੀ ਕਰਿਆ।
ਦਾਰੂ ਨਹੀਂ ਮੈਂ ਪੀਂਦਾ। ਹਾਂ, ਨਾ ਨਾ, ਦਾਰੂ ਨਹੀਂ ਮੈਂ ਪੀਂਦਾ।
ਜੇ ਨਹੀਂ, ਜੇ ਚਿਕਨ ਖਾਂਦੇ ਫਿਰ ਦਾਰੂ ਤਾਂ ਪੀਂਦੇ ਹੋਵੋਗੇ। ਹੈ?
ਦਾਰੂ ਪੀਤੀ ਵੀ ਤਾਂ ਗਿਆ।
ਹੁੱਕੇ ਪੀਂਦਾ?
ਨਾ ਨਾ, ਦਾਰੂ ਨਹੀਂ ਪੀਂਦਾ।
ਆਹ ਦੇਖ ਲਓ, ਉਹ ਕਹਿੰਦੇ ਹੁੱਕੇ ਪੀਂਦੇ ਨੇ।
ਮੀਟ ਬਣਾਉਂਦਾ ਨਾਲੇ ਫਿਰ ਦਾਰੂ ਪੀਂਦਾ ਹੈ,
ਨਾ ਨਾ, ਦਾਰੂ ਨਹੀਂ ਮੈਂ ਪੀਂਦਾ।
ਹਾਂ ਹਾਂ।
ਹਾਂ, ਮੀਟ ਆਂਡਾ ਜ਼ਰੂਰ ਖਾਂਦਾ।
ਅੱਛਾ,
ਹਾਂ, ਤੜਕਾ ਆਪਣੇ ਆਪ ਦਾਲ ਸਬਜ਼ੀ ਨੂੰ ਦੁਬਾਰਾ ਫੇਰ ਲਾਉਣਾ
ਸਾਰਾ ਕੁਝ ਕਰਦਾ ਇਹ।
ਸਾਰਾ ਕੁਝ ਕਰਦਾ, ਲੈਟ ਵਜਾ ਕੇ ਪੀਂਦੇ ਨੇ।
ਹੈ।
ਅੱਛਾ, ਵੀ ਦਿਖਾਓ ਇਹ ਫਿਰ ਗਲਾਸ ਚ ਦੂਜੇ ਚ ਪਾ ਲੈਂਦੇ ਹੋਣੇ ਵੀ ਪਾਣੀ ਪੀਂਦਾ ਪਤਾ ਨਹੀਂ ਲੱਗਣ ਦਿੰਦੇ ਹੋਣੇ।
ਇਹਦਾ ਪੋਤਾ ਲਿਆ ਕੇ ਦਿੰਦਾ ਇਹਨੂੰ, ਇਹਦਾ ਪੋਤਾ ਲਿਆ ਕੇ ਦਿੰਦਾ ਇਹਨੂੰ
ਆਹਾਂ, ਇਹੋ ਜਿਹੇ ਪੋਤੇ ਫਿਰ ਸਾਰਿਆਂ ਨੂੰ ਮਿਲਣ ਹੈ।
ਉਹ ਨਹੀਂ, ਪੋਤਾ ਤਾਂ ਵਿਚਾਰਾ ਹੱਥ ਨਹੀਂ ਲਾਉਂਦਾ ਹੈ।
ਤਾਂ ਹੀ ਤਾਰੀਫ ਕਰੀ ਜਾਂਦੇ ਸੀ ਪੋਤੇ ਦੀ।
ਪਰ ਜੇ ਮੈਂ ਕਹਾ ਮੈਂ ਪੀਂਦਾ ਹੀ ਨਹੀਂ ਹਾਂ।
ਹਾਂ।
ਮੈਨੂੰ ਤਾਂ ਉਹ ਡਾਕਟਰ ਨੇ ਕਿਹਾ ਵੀ ਪੈਗ ਲਾ ਲਿਆ ਕਰ।
ਲਿਆ ਕੇ। ਚੰਗਾ ਚੰਗਾ, ਐ ਪੁੱਛੋ ਇਹਨੂੰ, ਐ ਪੁੱਛੋ ਵੀ ਸੱਚ ਦੱਸੀ, ਬੋਲੀ ਵੀ ਤੇਰੇ ਘਰੇ ਪਈ ਐ?
ਹਾਂ, ਨਾ ਮੇਰੇ ਕੋਲ ਨਹੀਂ ਹੈ, ਹੁਣ ਨਹੀਂ ਹੈ, ਹੁਣ ਮੈਂ ਬੰਦ ਕਰਤੀ।
ਅੱਛਾ, ਨਹੀਂ ਫਿਰ ਡਾਕਟਰ ਨੇ ਕਾਹਤੋਂ ਦੱਸੀ ਸੀਗੀ ਤੁਹਾਨੂੰ ਪੀਣ ਨੂੰ?
ਉਹ ਡਾਕਟਰ ਨੇ ਤਾਂ ਕਿਹਾ ਤਾ ਵੀ ਪੀਆ ਕਰ, ਪਰ ਮੈਂ ਪੀਂਦਾ ਹੀ ਨਹੀਂ, ਮੈਨੂੰ ਜੀ ਨਹੀਂ ਕਰਦਾ ਮੇਰਾ।
ਕਿਉਂ? ਤੇ ਝੂਠ
ਲੱਤ ਨੇ ਕਰਤਾ,
ਮੈਂ ਤਾਂ ਆਂਡੇ ਮੀਟ ਲਈ ਜਾਉਂ।
ਹਾਂ।
ਲੱਤ ਨੇ ਹਟਾਤਾ ਵੀ ਕਿ
ਜੇ ਨੂੰਹ ਗਈ ਵੀ ਹੋਵੇ ਭਾਈ, ਰੋਟੀ ਆਤਾ ਆਉਂਦੀ ਨੂੰ ਲਾਹੀ ਪਈ ਹੁੰਦੀ ਆ।
ਅੱਛਾ, ਹੈ? ਰੋਟੀ ਰੂਟੀ ਬਣਾ ਕੇ ਰੱਖਦੇ ਜਦੋਂ ਨੂੰਹ ਗਈ ਹੁੰਦੀ ਹੈ?
ਮੈਂ ਰੋਟੀ ਰੋਟੀ ਆਪ ਬਣਾ ਦਿੰਦਾ, ਸਭ ਕੁਝ ਕਰ ਲੈਂਦਾ ਮੈਂ।
ਹਾਂ। ਝਾੜੂ ਪੋਚਾ, ਝਾੜੂ ਪੋਚਾ।
ਧਾਰਾਂ ਵੀ ਕੱਢਣ ਜਾਣਦਾ, ਧਾਰਾਂ ਵੀ ਕੱਢਦਾ, ਸਭ ਕੁਝ ਜਾਣਦਾ ਮੈਂ ਕਰਨ।
ਹਾਂ। ਅੱਛਾ ਅੱਛਾ।
ਹਾਂ,
ਇਹਦੀ ਮਾਂ ਮਰ ਗਈ ਸੀ ਨਿੱਕੇ ਜਿਹੇ ਦੀ,
ਸਾਰਾ ਕੁਛ ਹੀ ਆਪ ਕਰਿਆ।
ਆ ਜੱਦਾ ਹੀ ਸਿੱਖਿਆ ਮੈਂ।
ਜਦ ਦਾ ਸਿੱਖਿਆ ਵਾ ਇਹ।
ਨਹੀਂ, ਅੱਛਾ ਬਾਪੂ ਜੀ।
1957 ਚ ਮੈਂ ਪੜ੍ਹਨੋਂ ਹਟ ਗਿਆ ਤਾ ਪੰਜਵੀਂ ਚੋਂ, ਜਦ ਮੇਰੀ ਮਾਂ ਮਰੀ ਆ 1957 ਚ।
ਅੱਛਾ। ਹੂੰ।
ਬਸ ਜਦ ਤੇ ਫਿਰ ਮੈਂ ਕਈ ਸਾਲ ਕੰਮ ਕਰਿਆ।
ਕਿੰਨੇ ਸਾਲ ਦੇ ਸੀ ਬਾਪੂ ਜੀ ਤੁਸੀਂ ਜਦੋਂ ਮਾਤਾ ਜੀ ਦਾ ਦੇਹਾਂਤ ਹੋਇਆ ਸੀਗਾ?
ਉਮਰ ਮੇਰਾ 43 ਦਾ ਜਨਮ ਹੈ, ਹੁਣ ਆਪ ਗਿਣ ਲਓ।
ਅੱਛਾ ਅੱਛਾ, ਇਹ ਤਾਂ ਬਾਵਾ ਪੁਰਾਣੇ ਨੇ, 47 ਵੀ ਦੇਖੀ ਹੈ ਇਹਨਾਂ ਨੇ, ਹਨਾ?
ਹਾਂ ਹਾਂ, 43 ਦਾ ਜਨਮ ਹੈ ਮੇਰਾ,
ਅੱਛਾ ਅੱਛਾ।
ਇਹ ਤਾਂ ਫਿਰ ਰੋਟੀਆਂ ਪਕਾਈਆਂ ਨੇ ਕਈ ਸਾਲ।
80 ਦੇ ਉੱਪਰ ਹੈ।
ਹੂੰ, ਫਿਰ ਵੀ ਬਾਵਾ ਕੰਮ ਕਰੀ ਜਾਂਦੇ ਨੇ, ਹਨਾ? ਹੂੰ।
ਖੇਤੀ ਦਾ ਵੀ ਕੰਮ ਕਰ ਲੈਂਦਾ ਮੈਂ, ਡੰਗਰ ਰੱਖਿਆ ਵਾ, ਉਹਨੂੰ ਕੱਖ ਕੰਡਾ ਲਿਆਉਣਾ।
ਖੇਤੀ ਦਾ ਵੀ ਕਰ ਲੈਂਦੇ। ਅੱਛਾ। ਨਹੀਂ ਬਾਪੂ ਜੀ, ਫਿਰ ਜਿਵੇਂ ਹੁਣ ਤੁਹਾਡੇ ਮਾਤਾ ਦਾ ਦੇਹਾਂਤ ਹੋ ਗਿਆ ਸੀਗਾ, ਤੁਸੀਂ ਬਹੁਤ ਛੋਟੇ ਹੋਵੋਗੇ, ਫਿਰ ਤੁਹਾਨੂੰ ਸਾਂਭਿਆ ਕਿਹਨੇ?
ਹਾਂ,
ਤੁਸੀਂ ਆਪ ਹੀ ਕਰਦੇ ਰਹੇ ਹੋ ਸਾਰਾ ਕੁਝ?
ਸਭ ਕੁਝ ਕਰਦਾ ਰਿਹਾ ਮੈਂ ਆਪੇ ਜਦ ਤਾਂ, ਤੇ 5-7 ਸਾਲ ਆਪ ਕਰਿਆ।
ਅੱਛਾ
ਹੈਗਾ ਤਾਂ ਭਾਈ ਇਹਦਾ।
ਬਾਪ ਹੈਗਾ ਜੀ।
ਅੱਛਾ ਅੱਛਾ।
ਹਾਂ, ਆਪ ਕਰਿਆ ਕੰਮ।
ਠੀਕ ਹੈ। ਨਹੀਂ ਕਦੇ ਕਦੇ ਮਤਲਬ ਯਾਦ ਨਹੀਂ ਆਈ ਮਾਂ ਦੀ?
ਤਾਂ ਹੀ
ਯਾਦ ਤਾਂ ਆਉਂਦੀ ਹੋਣੀ, ਦਿਲ ਤਾਂ ਦੁਖਦਾ ਹੀ ਹੋਣਾ, ਹੁਣ ਵੀ ਆਉਂਦੀ ਆ ਇੱਕ ਮਾਂ ਵਰਗਾ।
ਮਾਂ ਦੀ ਯਾਦ ਤਾਂ ਹੁਣ ਵੀ ਆ ਜਾਂਦੀ, ਮਾਂ ਦੀ ਵੀ ਯਾਦ ਤਾਂ ਹੁਣ ਵੀ ਆਉਂਦੀ ਹੈ।
ਹਾਂ।
ਲੈ ਸਾਡੀ ਤਾਂ ਮਾਂ ਹੀ ਬਹੁਤ ਵਿਚਾਰੀ ਚੰਗੀ ਦੀ ਭਗਤਣੀ ਸੀ, ਉਹ ਤਾਂ ਹੁਣ ਵੀ ਯਾਦ ਆਉਂਦੀ ਹੈ ਸਾਡੇ।
ਹੂੰ। ਅੱਛਾ।
ਹਾਂ।
ਬਿਲਕੁਲ, ਬਹੁਤ ਔਖਾ ਹੈਗਾ।